ਤੇ ਆਪਾਂ ਬਾਡੀ ਬਿਲਡਿੰਗ ਵਿੱਚ ਪਾਰਟਿਸਿਪੇਟ ਕੀਤਾ ਜੀ, ਗਲੋਬਲ ਪਾਵਰ ਲਿਫਟਿੰਗ ਐਸੋਸੀਏਸ਼ਨ ਦਾ ਜੀ। ਤੇ ਇਹਦੇ ਵਿੱਚ ਆਪਣੇ ਦੋ ਗੋਲਡ ਮੈਡਲ, ਇੱਕ ਸਿਲਵਰ ਮੈਡਲ ਆਏ। ਆਪਣੇ 14 ਦੇਸ਼ਾਂ ਦੇ ਪਲੇਅਰ ਸੀ ਜੀ, ਤਕਰੀਬਨ 200 ਦੇ ਲਵੇ ਪਲੇਅਰ ਸੀ, ਜਿਨ੍ਹਾਂ ਚੋਂ ਇਕੱਲੇ ਆਪਾਂ ਹੀ ਸਰਦਾਰ ਸੀ ਦਸਤਾਰ ਵਾਲੇ। ਬਹੁਤ ਹੀ ਜ਼ਿਆਦਾ ਫਖਰ ਦੀ ਗੱਲ ਸੀ ਤੇ ਇਹ ਦਸਤਾਰ ਕਰਕੇ ਹੀ ਸਾਡੇ ਸਨਮਾਨ ਇੰਨਾ ਕੀਤਾ ਹੋਇਆ ਜੀ। ਆਪਣੇ ਉੱਥੇ ਦੇ ਲੋਕਾਂ ਨੇ ਦਸਤਾਰ, ਹਾਂਜੀ, ਬਹੁਤ ਹੀ ਜ਼ਿਆਦਾ ਪਿਆਰ ਦਿੱਤਾ। ਮਿਹਨਤ ਤਾਂ ਸਾਰੇ ਕਰਦੇ ਨੇ ਜੀ, ਪਰ ਆਪਾਂ ਫੇਰ ਜ਼ਿਆਦਾ ਮਿਹਨਤ, ਵਧੀਆ ਮਿਹਨਤ ਕਰੀ ਆ ਤੇ ਆਪਣਾ ਨਤੀਜਾ ਆਪਾਂ ਨੂੰ ਮਿਲਿਆ ਜੀ। ਤੇ ਵੈਸੇ ਤਾਂ ਹੋ ਗਏ ਆਪਾਂ ਨੂੰ 7 ਸਾਲ ਹੋ ਗਏ ਪ੍ਰੋਫੈਸ਼ਨਲ ਤੌਰ ਤੇ ਬਾਡੀ ਬਿਲਡਿੰਗ ਦੇ। ਆਏ ਸ਼ੌਂਕ ਦਾ ਕੋਈ ਮੁੱਲ ਨਹੀਂ, ਕਿਉਂਕਿ ਮਿਹਨਤ ਤੋਂ ਬਿਨਾ ਇਹ ਸ਼ੌਂਕ ਨਹੀਂ ਪੂਰਾ ਹੁੰਦਾ। ਹਾਂਜੀ, ਇਹਦੇ ਲਈ ਬਹੁਤ ਹੀ ਜ਼ਿਆਦਾ ਕਠੋਰ ਮਿਹਨਤ ਕਰਨੀ ਪੈਂਦੀ। ਖਰਚਾ ਤਾਂ ਦੇਖਿਆ ਜਾਵੇ, ਜੇ ਆਪਾਂ ਡਾਈਟ ਖੁਰਾਕ ਦਾ ਹੀ ਦੇਖੀਏ ਤਾਂ 2500 ਤੱਕ ਰੋਜ਼ ਦਾ ਖਰਚਾ ਜੀ ਆਪਣੀ ਖੁਰਾਕ ਦਾ, ਤੇ ਉੱਥੇ ਖੇਡਣ ਲਈ ਜਾਣਾ ਅਸੀਂ, ਸਾਡਾ ਲੱਖ ਰੁਪਇਆ ਉੱਥੇ ਲੱਗ ਗਿਆ। ਕੰਪੀਟੀਸ਼ਨ ਦੇ ਇੱਕ ਮਹੀਨਾ ਪਹਿਲਾਂ ਮੈਂ ਘਰ ਦਾ ਕੰਮ ਸਾਰੇ ਛੱਡ ਚੁੱਕਿਆ ਸੀ, ਕਿਉਂਕਿ ਮਿਹਨਤ ਹੀ ਇੰਨੀ ਜ਼ਿਆਦਾ, 7 ਘੰਟੇ ਮਿਹਨਤ ਕਰਨ, ਵਰਕਆਊਟ ਕਰਨਾ ਪੈਂਦਾ, ਤਿੰਨ ਢਾਈ ਸੁਬਾਹ, 3.5, 4 ਘੰਟੇ ਸ਼ਾਮ ਨੂੰ। ਉਹਦੇ ਲਈ ਘਰੇ ਆ ਕੇ ਕੰਮ ਦੀ ਐਨਰਜੀ ਨਹੀਂ ਰਹਿੰਦੀ ਤੀ, ਤਾਂ ਫਿਰ ਸਾਰਾ ਕੰਮ ਘਰਦਿਆਂ ਨੇ ਆਪ ਹੀ ਦੇਖਿਆ ਜੀ, ਖੇਤੀਬਾੜੀ ਦਾ ਹੋ ਗਿਆ, ਆਪਣੇ ਪਸ਼ੂਆਂ ਦਾ ਹੋ ਗਿਆ, ਫਾਰਮਿੰਗ ਦਾ। ਆਪਣੇ ਮਾਂ-ਬਾਪ ਦਾ ਨਾਮ ਬਣਾਓ, ਹਾਂਜੀ, ਮਿਹਨਤ ਕਰੋ। ਕਿਸੇ ਵੀ ਤਰ੍ਹਾਂ ਦੀ ਗੇਮ ਹੋ ਗਈ, ਕੋਈ ਭਲਵਾਨੀ ਹੋ ਗਈ, ਕੋਈ ਬਾਡੀ ਬਿਲਡਿੰਗ ਹੋ ਗਈ, ਕਬੱਡੀ ਹੋ ਗਈ, ਕਿਸੇ ਵੀ ਤਰ੍ਹਾਂ ਦੇ ਸਪੋਰਟਸ ਨਾਲ ਜੁੜੋ ਤੇ ਆਪਣਾ ਸਰੀਰ ਤੰਦਰੁਸਤ ਰੱਖੋ।